ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਦੇਵੀਗੜ੍ਹ ਦੇ ਨੇੜੇ ਪਿੰਡ ਹੈ Bahadurpur Fakiran ਉਰਫ ਛੰਨਾ। ਇੱਥੇ ਪੰਜਾਬ ਸਰਕਾਰ ਦੁਆਰਾ ਜਿਹੜਾ ਸੁਵਿਧਾ ਕੈਂਪ ਜਿਹੜਾ ਲਾਇਆ ਜਾ ਰਿਹਾ, ਸਾਰੇ ਵੱਖੋ ਵੱਖਰੇ ਮਹਿਕਮਿਆਂ ਦੇ, ਬਾਲ ਵਿਕਾਸ ਵਿਭਾਗ, ਪੈਨਸ਼ਨ ਸਕੀਮ ਮਹਿਕਮਾ ਔਰ PSPCL ਮਹਿਕਮਾ, ਸਾਰੇ ਮਹਿਕਮੇ ਜਿਹੜੇ ਇੱਥੇ ਮੌਜੂਦ ਨੇ ਅੱਜ, ਔਰ ਭੂਮੀ ਜਲ ਸੰਭਾਲ ਵਿਭਾਗ, ਸਾਰੇ ਵਿਭਾਗ, ਬਾਗਬਾਨੀ ਵਿਭਾਗ, ਬਲਾਕ ਭੁਨੇੜੀ ਸਨੌਰ ਔਰ ਸਾਂਝ ਕੇਂਦਰ ਵਾਲੇ ਸਾਰੇ ਜਿਹੜੇ ਮਹਿਕਮੇ ਵਾਲੇ ਵੀਰ ਪਹੁੰਚੇ ਹੋਏ ਆ। ਆਓ ਤੁਹਾਡੀ ਗੱਲਬਾਤ ਕਰਾਉਂਦੇ ਆ। ਸਾਡੇ ਨਾਲ ਇਸ ਸਮੇਂ ਮੌਜੂਦ ਨੇ ਆਮ ਆਦਮੀ ਪਾਰਟੀ ਦੇ MLA ਹਲਕਾ ਸਨੌਰ ਤੋਂ ਹਰਮੀਤ ਸਿੰਘ ਪਠਾਨ ਮਾਜਰਾ, ਉਹਨਾਂ ਦੇ PA Gurpreet Guri ਜੀ। ਸਭ ਤੋਂ ਪਹਿਲਾਂ ਗੁਰਪ੍ਰੀਤ ਗੁਰੀ ਜੀ, ਤੁਹਾਡਾ ਸਵਾਗਤ ਹੈ ਸਾਡੇ KARAN DEVIGARH WALA channel ਦੇ ਉੱਤੇ।
ਹਾਂਜੀ, ਅੱਜ ਜਿਹੜਾ ਕੈਂਪ ਸਾਡੇ ਪਿੰਡ Bahadurpur Fakiran ਔਰ ਛੰਨਾ ਵਿਖੇ ਲਾਇਆ ਗਿਆ, ਇਹ ਆਪ ਦੀ ਸਰਕਾਰ ਆਪ ਦੇ ਦੁਆਰ ਜਿਹੜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਲੈ ਕੇ ਆਏ ਨੇ ਕਿ ਕੱਲੇ ਕੱਲੇ ਪਿੰਡ ਜਾ ਕੇ ਜਿਹੜੀ ਸਰਕਾਰ ਦੇ ਅਧਿਕਾਰੀ ਨੇ, ਭਾਵੇਂ ਉਹ ਪੁਲਿਸ ਪ੍ਰਸ਼ਾਸਨ ਹੈ, ਪਟਵਾਰੀ ਨੇ, ਸੁਵਿਧਾ ਕੇਂਦਰ ਦੇ ਅਧਿਕਾਰੀ ਨੇ, ਬਿਜਲੀ ਬੋਰਡ ਦੇ, ਆਪਣੇ ਜਲ ਵਿਭਾਗ ਦੇ ਸਾਰੇ ਅਧਿਕਾਰੀ, ਜਿਹੜੇ ਜਿਹੜੇ ਵੀ ਡਿਪਾਰਟਮੈਂਟ ਮੰਨ ਲਓ ਲੋਕਾਂ ਨਾਲ ਸੰਬੰਧਿਤ ਨੇ, ਉਹ ਸਾਰੇ ਡਿਪਾਰਟਮੈਂਟਾਂ ਦੇ ਅਧਿਕਾਰੀ ਪਿੰਡ-ਪਿੰਡ ਜਾ ਰਹੇ ਨੇ ਤੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰ ਰਹੇ ਨੇ। ਕਿਸੇ ਦਾ ਕੋਈ ਜਨਮ ਸਰਟੀਫਿਕੇਟ ਆ, ਜਾਤੀ ਸਰਟੀਫਿਕੇਟ ਆ, ਕਿਸੇ ਨੇ ਕੋਈ ਫਰਦ ਕਢਾਉਣੀ, ਕਿਸੇ ਵੀ ਤਰ੍ਹਾਂ ਦਾ ਮੰਨ ਲਓ ਕੋਈ ਵੀ ਕੰਮ ਹੈ, ਉਹ ਮੌਕੇ ਤੇ ਹੱਲ ਕਰਨ ਦਾ ਜਿਹੜਾ ਸਰਕਾਰ ਸਾਡੀ ਇਹ ਲੈ ਕੇ ਆਈ।
ਸੋ CM Bhagwant Mann ਜੀ ਦਾ ਇੱਕ ਸੁਪਨਾ ਸੀ ਵੀ ਪੰਜਾਬ ਦੇ ਬਜ਼ੁਰਗਾਂ ਨੂੰ, ਪੰਜਾਬ ਦੀਆਂ ਜੋ ਇਸ ਔਰਤਾਂ ਨੇ, ਪੰਜਾਬ ਦੇ ਜੋ ਬੱਚੇ ਨੇ, ਪੰਜਾਬ ਦੀ ਨੌਜਵਾਨੀ ਹੈ, ਵੀ ਉਹਨਾਂ ਨੂੰ ਕੋਈ ਵੀ ਮੈਰਿਜ ਸਰਟੀਫਿਕੇਟ, ਬਜ਼ੁਰਗਾਂ ਨੂੰ ਪੈਨਸ਼ਨ ਸਕੀਮ ਲਗਵਾਉਣ ਵਾਸਤੇ ਦਫ਼ਤਰਾਂ ਦੇ ਧੱਕੇ ਨਾ ਖਾਣੇ ਪੈਣ। ਇਸੇ ਸਿਲਸਿਲੇ ਦੇ ਵਿੱਚ ਪੰਜਾਬ ਸਰਕਾਰ ਨੇ ਆਪ ਦੀ ਸਰਕਾਰ ਪੰਜਾਬ ਦੇ ਦੁਆਰ ਵਾਲੀ ਸਕੀਮ ਜਿਹੜੀ ਸ਼ੁਰੂ ਕੀਤੀ ਹੈ।
ਹਾਂਜੀ, ਇਹ ਹਲੇ ਸ਼ੁਰੂਆਤ ਹੈ। ਸ਼ੁਰੂਆਤ ਦੇ ਵਿੱਚ ਮੁਸ਼ਕਲਾਂ ਵੀ ਆਉਂਦੀਆਂ ਨੇ, ਕੁਝ ਕਮੀਆਂ ਵੀ ਰਹਿੰਦੀਆਂ ਨੇ ਤੇ ਕਮੀਆਂ ਤੋਂ ਹੀ ਬੰਦਾ ਸਿੱਖ ਕੇ ਅੱਗੇ ਵੱਧਦਾ ਹੈ। ਤੇ ਜਿੱਥੇ ਕਿਤੇ ਮੰਨ ਲਓ ਹਲੇ ਆਪਾਂ ਨੂੰ ਲੱਗੂਗਾ ਕਿ ਕਿਤੇ ਕੋਈ ਕਮੀ ਰਹਿ ਗਈ ਆ, ਉਹ ਸਾਰੀਆਂ ਦੂਰ ਕਰਕੇ ਇਹਨੂੰ ਆਪਾਂ ਬੁਲੰਦੀਆਂ ਤੱਕ ਇਸ ਜਿਹੜੀ ਇਹ ਸਰਕਾਰ ਲੈ ਕੇ ਆਈ ਆ ਸਕੀਮ, ਇਹਨੂੰ ਲੈ ਕੇ ਜਾਵਾਂਗੇ।
ਤੇ ਆਪਣੇ ਹੁਣ ਲੋਕਾਂ ਤੋਂ ਵੀ ਜਾਣਕਾਰੀ ਲੈ ਸਕਦੇ ਹਾਂ ਆਪਾਂ ਵੀ ਲੋਕ ਆਪਣਾ ਕਿਹੜਾ ਕਿਹੜਾ ਕੰਮ ਇੱਥੇ ਕਰਾ ਰਹੇ ਨੇ, ਜਾਂ ਤੁਸੀਂ ਦੱਸ ਸਕਦੇ ਹੋ ਵੀ ਕਿਹੜਾ ਕਿਹੜਾ ਤੁਸੀਂ ਕੰਮ ਇੱਥੇ ਆਪਣਾ ਲੋਕ ਜਿਹੜੇ ਕਰਵਾ ਸਕਦੇ ਨੇ, ਜਾਂ ਕੋਈ ਪੈਨਸ਼ਨ ਸਕੀਮ ਹੈ।
44 ਤਰ੍ਹਾਂ ਦੀਆਂ ਸਰਵਿਸਿਜ਼ ਜਿਹੜੀਆਂ ਸੁਵਿਧਾ ਕੇਂਦਰ ਦੇ ਵਿੱਚ ਮਿਲਦੀਆਂ ਨੇ, ਉਹ ਸਾਰੀਆਂ ਆਪਾਂ ਔਨ the support ਇੱਥੇ ਲੋਕਾਂ ਨੂੰ ਦੇ ਰਹੇ ਹਾਂ।
ਪਿਛਲੇ ਦਿਨੀ ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ CM Punjab ਜੀ ਨੇ ਜੋ 10,77,000 ਪੰਜਾਬ ਦੇ ਰਾਸ਼ਨ ਕਾਰਡ ਜਿਹੜੇ ਕੱਟੇ ਹੋਏ ਸੀਗੇ ਆਟਾ ਦਾਲ ਸਕੀਮ ਵਾਲੇ, ਉਹ ਵੀ ਚਾਲੂ ਕੀਤੇ ਗਏ ਨੇ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਬਹੁਤ ਵਧੀਆ ਹੋਇਆ ਜੀ। ਦੇਖੋ ਕਿ ਕਿਉਂਕਿ ਇਹ ਸੀਗਾ ਜਿਹੜੇ ਰਾਸ਼ਨ ਕਾਰਡ ਉਦੋਂ ਕੱਟੇ ਗਏ ਸੀ, ਉਹਦੇ 'ਚ ਦੇਖਿਆ ਨਹੀਂ ਗਿਆ ਕਿ ਕਿਹੜੇ ਮੰਨ ਲਓ ਗਰੀਬ ਪਰਿਵਾਰ ਲੋੜਵੰਦ ਸੀਗੇ ਜਿਹੜੇ, ਉਹਨਾਂ ਦੇ ਵੀ ਵਿੱਚ ਉਦੋਂ ਕੱਟੇ ਗਏ।
ਤੇ ਮੈਂ ਚਾਹੁੰਦਾ ਵੀ ਇਹ ਜਦੋਂ ਅੱਗੇ ਮੰਨ ਲਓ ਕੋਈ ਕਾਰਡਾਂ ਦੇ ਵਿੱਚ ਕੋਈ ਆਪਾਂ ਕਟੌਤੀ ਕਰਨੀ ਆ ਤੇ ਪਿੰਡਾਂ 'ਚ ਜਾ ਕੇ ਸਾਰਾ ਕੁਝ ਦੇਖ ਕੇ ਫੇਰ ਇਹ ਕਰਨੀ ਚਾਹੀਦੀ ਆ। ਇਹ ਬਹੁਤ ਵਧੀਆ ਜਿਹੜਾ ਮਾਨ ਸਾਹਿਬ ਨੇ ਕੀਤਾ ਕਿ ਗਰੀਬ ਬੰਦਿਆਂ ਦੀ ਸੁਣਵਾਈ ਕੀਤੀ।
ਤੇ ਪੰਜਾਬ ਸਰਕਾਰ ਦੁਆਰਾ ਇਹ ਸ਼ਲਾਘਾਯੋਗ ਕਦਮ ਹੈ। ਇਹ ਸ਼ਲਾਘਾਯੋਗ ਕਦਮ ਜਿਹੜੇ ਅੱਗੇ ਆਉਣ ਵਾਲੇ ਦਿਨਾਂ 'ਚ ਵੀ ਜਿਹੜੇ ਹੋਰ ਮਤਲਬ ਤੇਜ਼ੀ ਦੇ ਨਾਲ ਜਿਹੜੇ ਚੁੱਕੇ ਜਾਣਗੇ।
ਹਾਂਜੀ ਹਾਂਜੀ, ਜਾਰੀ ਰਹਿਣਗੇ। ਸਾਡੇ ਐਮਐਲਏ ਸਾਹਿਬ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਜੀ ਹਲਕਾ ਸਨੌਰ ਵਾਸਤੇ ਦਿਨ ਰਾਤ ਲੱਗੇ ਹੋਏ ਨੇ ਤੇ ਮਾਨ ਸਾਹਿਬ ਪੰਜਾਬ ਵਾਸਤੇ ਲੱਗੇ ਹੋਏ ਨੇ ਤੇ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਸੋ ਸਾਰਿਆਂ ਦਾ ਧੰਨਵਾਦ ਹੈ। ਇਹ ਸਨ ਸਾਡੇ ਨਾਲ ਐਮਐਲਏ ਸਨੌਰ, ਹਲਕਾ ਸਨੌਰ ਦੇ ਐਮਐਲਏ ਸਾਹਿਬ, ਉਹਨਾਂ ਦੇ ਪੀਏ ਗੁਰਪ੍ਰੀਤ ਸਿੰਘ ਗੁਰੀ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਗੁਰੀ ਜੀ, ਧੰਨਵਾਦ ਹੈ ਤੁਹਾਡਾ ਸਾਨੂੰ ਜਾਣਕਾਰੀ ਦੇਣ ਵਾਸਤੇ।